ਸਾਡੀ ਅਗਲੀ ਵੀਡੀਓ ਦੇਖਣ ਲਈ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਦਾਸ Darshan Lal Pathankot। ਅੱਜ ਮਾਤਾ ਸਵਿਤਰੀ ਬਾਈ ਫੂਲੇ ਐਜੂਕੇਸ਼ਨ ਸੋਸ਼ਲ ਵੈਲਫੇਅਰ ਸੋਸਾਇਟੀ Pathankot ਦੇ ਟੀਮ ਮੈਂਬਰ ਭੈਣ ਜੀ ਮਮਤਾ ਰਾਣੀ ਜੀ ਔਰ ਕਰਨ ਕੁਮਾਰ ਜੀ ਪਠਾਨਕੋਟ ਵਾਲੇ ਦੀ ਸਹਾਇਤਾ ਦੇ ਨਾਲ ਜੋ ਕੱਚੇ ਕੁਆਟਰ ਕਲੋਨੀ ਹੈ ਪਠਾਨਕੋਟ, ਉੱਥੇ ਲੋੜਵੰਦਾਂ ਨੂੰ ਅੱਜ ਕੱਪੜੇ ਜਿਹੜੇ ਆ ਉਹ ਵੰਡੇ ਗਏ ਆ। ਇਹ ਅੱਜ ਸਾਡਾ 19ਵਾਂ ਜਿਹੜਾ ਕੱਪੜਾ ਵੰਡ ਜਿਹੜਾ ਕੈਂਪ ਜਿਹੜਾ ਅਸੀਂ ਲਾਇਆ। ਸੋ ਸਾਡੀ ਆਪ ਸਭ ਨੂੰ ਬੇਨਤੀ ਹੈ ਕਿ ਤੁਹਾਡੀ ਸਹਾਇਤਾ ਦੇ ਨਾਲ ਅਸੀਂ ਇਹ 3 ਸਾਲ ਤੋਂ ਸੇਵਾਵਾਂ ਨਿਭਾ ਰਹੇ ਹਾਂ ਤੇ ਆਪ ਵੀ ਸਹਾਇਤਾ ਕਰ ਸਕਦੇ ਹੋ ਆਪਣੇ ਨਵੇਂ ਕੱਪੜੇ ਭੇਜ ਕੇ, ਜੋ ਤੁਸੀਂ ਘਰਾਂ ਵਿੱਚ ਨਹੀਂ ਪਹਿਨਦੇ। ਤੇ ਇਹਦੇ ਨਾਲ ਛੋਟੀ ਜਿਹੀ ਕੋਸ਼ਿਸ਼ ਦੇ ਨਾਲ ਤੁਸੀਂ ਅਨੇਕਾਂ ਦੁਆਵਾਂ ਜਿਹੜੀਆਂ ਉਹ ਲੈ ਸਕਦੇ ਹੋ। ਤੇ ਤੁਹਾਡੇ ਵੱਲੋਂ ਭੇਜਿਆ ਗਿਆ ਜਿਹੜਾ ਸਮਾਨ ਆ, ਉਹ ਅਸੀਂ ਲੋੜਵੰਦਾਂ ਤੱਕ ਪਹੁੰਚਾ ਰਹੇ ਹਾਂ। ਸਾਡਾ ਜਿਹੜਾ ਪਤਾ ਹੈ ਉਹ ਹੈ ਅਨੋਖੀ ਦੁਕਾਨ, ਨੇੜੇ ਸੱਤੇ ਦੀ ਚੱਕੀ, ਰੇਲਵੇ ਸਟੇਸ਼ਨ, ਪਰਮਾਨੰਦ। ਕੋਈ ਵੀ ਪੁਰਾਣਾ ਸਮਾਨ ਤੁਸੀਂ ਸਾਨੂੰ ਭੇਜ ਸਕਦੇ ਹੋ, ਚਾਹੇ ਕੋਈ ਟੀਵੀ ਆ, ਫਰਿੱਜ ਹੈ, ਪੁਰਾਣੀ ਫਰਨੀਚਰ ਹੈ, ਗੱਦੇ ਨੇ, ਰਜਾਈਆਂ, ਚਾਦਰਾਂ, ਕੁਝ ਵੀ ਤੁਸੀਂ ਭੇਜ ਸਕਦੇ ਹੋ, ਲੇਕਿਨ ਹੋਵੇ ਪਹਿਨਣ ਯੋਗ, ਜ਼ਿਆਦਾ ਜਿਹੜਾ ਪੁਰਾਣਾ ਨਾ ਹੋਵੇ, ਨਾ ਫਟਿਆ ਹੋਵੇ ਤੇ ਵਧੀਆ ਹਾਲਤ ਵਿੱਚ ਜੋ ਵੀ ਤੁਸੀਂ ਸਾਨੂੰ ਭੇਜ ਸਕਦੇ ਹੋ, ਜ਼ਰੂਰ ਭੇਜੋ। ਅਗਰ ਕੋਈ ਵੀਰ ਡਾਇਰੈਕਟ ਸੇਵਾਵਾਂ ਕਰਨਾ ਚਾਹੁੰਦਾ, ਉਹ ਵੀ ਕਰ ਸਕਦਾ ਹੈ। ਸੋ ਸਾਡੇ ਨਾਲ ਜੁੜੇ ਰਹਿਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਾਡਾ ਜਿਹੜਾ ਪਤਾ ਆ ਉਹ ਤੁਸੀਂ ਨੋਟ ਕਰ ਲਿਆ। ਫੋਨ ਨੰਬਰ ਹੈ 7707881183। ਸੋ ਆਓ ਸਭ ਮਿਲ ਕੇ ਇਹਨਾਂ ਲੋਕਾਂ ਦੀ ਸਹਾਇਤਾ ਦੇ ਲਈ ਖੜ੍ਹੇ ਹੋਈਏ। ਸਤਿਗੁਰੂ ਜੀ ਨੇ ਤੁਹਾਨੂੰ ਬਹੁਤ ਕੁਝ ਦਿੱਤਾ ਹੈ ਤੇ ਆਓ ਇਹਨਾਂ ਲੋੜਵੰਦਾਂ ਦੀ ਸਹਾਇਤਾ ਕਰੀਏ। ਅਨੇਕਾਂ ਹੱਥ ਤੁਹਾਨੂੰ ਉਡੀਕ ਰਹੇ ਨੇ। ਇੱਕ ਛੋਟੀ ਜਿਹੀ ਕੋਸ਼ਿਸ਼ ਹੈ, ਕਿਸੇ ਨੂੰ ਖੁਸ਼ੀਆਂ ਦੇਣ ਦੀ ਤੇ ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਇਸ ਲਈ ਗੁਰੂ ਪਿਆਰੀ ਸਾਧ ਸੰਗਤ ਜੀਓ, ਚੈਨਲ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਵੀ ਕਰੋ। ਤੇ ਸ਼ੇਅਰ ਕਰਨ ਦੇ ਨਾਲ ਇਹ ਹੁੰਦਾ ਕਿ ਕਿਸੇ ਨਾ ਕਿਸੇ ਲੋੜਵੰਦ ਤੱਕ ਸਾਡੀ ਵੀਡੀਓ ਪੁੱਜ ਜਾਂਦੀ ਹੈ ਤੇ ਉਹ ਸਾਡੇ ਨਾਲ ਸੰਪਰਕ ਕਰ ਲੈਂਦਾ ਹੈ ਤੇ ਨਾਲ ਹੀ ਕੁਝ ਦਾਨੀ ਵੀਰਾਂ ਤੱਕ ਵੀ ਸਾਡੀ ਵੀਡੀਓ ਪੁੱਜਦੀ ਹੈ ਤੇ ਉਹ ਸਾਨੂੰ ਜਿਹੜਾ ਉਹ ਸਮਾਨ ਜਿਹੜਾ ਉਹ ਪਹੁੰਚਾ ਜਾਂਦੇ ਨੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਜਿਨ੍ਹਾਂ ਜਿਨ੍ਹਾਂ ਨੇ ਅੱਜ ਇਹ ਸੇਵਾਵਾਂ ਦੇ ਵਿੱਚ ਆਪਣਾ ਸਾਥ ਦਿੱਤਾ ਆ, ਬਹੁਤ ਬਹੁਤ ਤੁਹਾਡਾ ਧੰਨਵਾਦ। ਇਸੇ ਹੀ ਤਰ੍ਹਾਂ ਅੱਗੇ ਵੀ ਸੇਵਾਵਾਂ ਜਾਰੀ ਰਹਿਣਗੀਆਂ। ਨਵੀਆਂ ਕਲਾਸਾਂ ਸ਼ੁਰੂ ਹੋਈਆਂ ਨੇ। ਜੇ ਕਿਸੇ ਕੋਲ ਪੁਰਾਣੀਆਂ ਕਿਤਾਬਾਂ ਜਾਂ ਤੁਹਾਡੇ ਕੋਲ ਸਕੂਲ ਬੈਗ ਜਾਂ ਕੋਈ ਵੀਰ ਕਾਪੀਆਂ ਆਦਿ ਦਾ ਦਾਨ ਕਰਨਾ ਚਾਹੁੰਦਾ ਆ, ਤੇ ਜ਼ਰੂਰ ਸਾਡੇ ਨਾਲ ਜਿਹੜਾ ਉਹ ਸੰਪਰਕ ਤੁਸੀਂ ਕਰ ਲੈਣਾ। ਤੇ ਪੁਰਾਣੀਆਂ ਕਿਤਾਬਾਂ ਜਿਹੜੀਆਂ ਤੁਸੀਂ 2 ਰੁਪਏ ਕਿਲੋ ਦੇ ਹਿਸਾਬ ਨਾਲ ਵੇਚਦੇ ਹੋ, ਕਿਰਪਾ ਕਰਕੇ ਨਾ ਵੇਚਿਆ ਕਰੋ, ਸਾਡੇ ਤੱਕ ਪੁੱਜਦਾ ਕਰ ਦਿਆ ਕਰੋ। ਇਸ ਨੂੰ ਕਿਸੇ ਨਾ ਕਿਸੇ ਨੂੰ ਪੜ੍ਹਾਈ ਜਿਹੜੀ ਉਹ ਮਿਲ ਜਾਂਦੀ ਹੈ। ਸੋ ਬੇਨਤੀਆਂ ਨੇ, ਕਰੋ ਪ੍ਰਵਾਨ। ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਅੱਜ ਸਾਥ ਦਿੱਤਾ ਵਾ, ਆਪ ਸਭ ਦਾ ਬਹੁਤ ਬਹੁਤ ਧੰਨਵਾਦ।